ਅੱਜ ਮੇਰੇ ਬਹੁਤ ਮੇਰੇ ਦਿਲ ਦੇ ਕਰੀਬ ਮੇਰਾ ਛੋਟਾ ਭਾਈ ਰਾਮ ਸਿੰਘ ਸਾਹਬ ਜੀ ਜਿਨ੍ਹਾਂ ਨੂੰ ਸਟੇਟ ਇਨਚਾਰਜ ਲਾਇਆ ਗਿਆ ਸਟੇਟ ਸੈਕਟਰ ਲਾਇਆ ਗਿਆ ਜੀ ਜੀ ਹਾਂ ਤਾਂ ਮੇਰੇ ਵੱਲੋਂ ਇਹਨਾਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਹਨ ਅਤੇ ਪਾਰਟੀ ਨੇ ਬਹੁਤ ਇੱਕ ਮੈਸਜਾ ਸੂਝਵਾ ਲੀਡਰ ਅਤੇ ਪਾਰਟੀ ਦੇ ਪ੍ਰਤੀ ਆਪਣੀ ਸੱਚੀ ਨਿਸ਼ਠਾ ਰੱਖਮਾਰੇ ਨੂੰ ਇਹ ਜਿਹੜਾ ਅਹੁਦੇ ਨਾਲ ਨਵਾਦਿਆ ਉਹ ਮੈਂ ਆਸ ਕਰਦਾ ਵੀ ਪਾਰਟੀ ਦੀਆਂ ਆਸਾਂ ਉਮੀਦਾਂ ਦੇ ਇਹ ਮੇਰਾ ਭਾਈ ਜੇ ਪਹਿਲਾਂ ਹੀ ਬਹੁਤ ਮਿਹਨਤੀ ਹੈ ਤੇ ਮਿਹਨਤ ਦੇ ਨਾਲ ਪਾਰਟੀ ਦਾ ਮਿਆਰ ਹੋਰ ਉੱਚਾ ਕਰੇਗਾ ਔਰ 2027 ਦੇ ਵਿੱਚ ਜਿਹੜੀ ਮੈਂ ਸਮਝਦਾ ਦੁਬਾਰਾ ਤੋਂ ਸਰਕਾਰ ਸਾਡੀ ਆਏਗੀ ਔਰ ਉਹਦੇ ਵਿੱਚ ਜਿਹੜਾ ਵੱਡਾ ਤੇ ਅਹਿਮ ਯੋਗਦਾਨ ਨਾ ਕੇਵਲ ਇੱਕ ਕਾਰਜਕਰਤਾ ਦੇ ਰੂਪ ਚ ਮੈਂ ਸਮਝਦਾ ਕਿ ਇਹ ਮੇਰਾ ਭਰਾ ਜਨਾ ਕਾਬਿਲ ਹੈ ਕਿ ਇਹ ਵਿਧਾਨ ਸਭਾ ਚ ਵੀ ਕਿਤੇ ਨਾ ਕਿਤੇ ਦੀ ਹਾਜ਼ਰੀ ਜਿਹੜੀ ਪਰਮਾਤਮਾ ਕਰੇ ਲੱਗੇ ਜਰੂਰ ਤੋਂ ਮੇਰੇ ਵੱਲੋਂ ਪਰਿਵਾਰ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਅੰਜੂਰ ਸਿੰਘ ਭਾਈ ਅੰਜੂਰ ਪਾਰਟੀ ਦੇ ਹਾਜ਼ਰ ਮਾਨ ਕੋਲ ਮਾਨਯੋਗ ਸੀ ਕੇ ਜੀワਲ ਸਾਹਿਬ ਮਾਜੂਦੀ ਸਿਵਾ ਕੋਰਟ ਮੰਡੀ ਸੀ ਜ Punjab ਪਰ ਮਾਜੂਦੀ ਸਾਡੇ ਪ੍ਰਧਾਨ ਜੀ ਅਮਰੋੜਾ ਜੀ ਪਰ ਸਾਡੇ ਇੰਚਾਰਜ ਸੋਧਿਆ ਜੀ ਔਰ ਸਾਡੇ ਜੀ ਵੀ ਸਿੰਘ ਜੀ ਸਾਡੇ ਸਾਡੇ SC ਜੋ Punjab ਦੇ ਪ੍ਰਧਾਨ ਨੇ ਉਹਨਾਂ ਨੇ ਬਹੁਤ ਵੱਡਾ ਮਤੇ ਪੂਰੀ ਜਮਗਰੀ ਬਖਸ਼ੀ ਹੈ ਕੋਈ 38% ਵੋਟ ਜਿਹੜੀ ਆ ਉਹ SC ਸਮਾਜ ਦੀ ਹੈ ਔਰ ਮੈਂ ਸਮਝਦਾ ਕਿ ਦਿਸਾਈਡਡ ਵੋਟਸ ਲਈ ਆ ਸਰਕਾਰ ਬਰੌਲ ਵਿੱਚ ਬੜਾ ਅਹਿਮ ਹੋਵੇ ਸਾਡੇ ਲਈ ਸਮਾਜ ਦਾ ਔਰ ਉਹ ਐਸੀ ਵਿੰਗ ਦੇ ਵਿੱਚ ਸੈਕਟਰੀ ਵਜੋਂ ਜੁਮਨ ਨਿਵਾਜਿਆ ਗਿਆ ਔਰ ਦਵਾਪਾ ਜੂਨ ਦੀ ਜਿਹੜੀ ਯੂਨੀਵਰਸਿਟੀ ਦੇ ਵਿੱਚ ਉਚਾਰ ਚਲਾ ਗਿਆ ਆ ਜੋਦੇ ਸੰਬੰਧ ਦੇ ਵਿੱਚ ਮੇਰੇ ਵੱਡੇ ਭਾਈ ਸਾਹਿਬ ਦੇ ਦੇ ਪਿਤਾ ਸਮਾਜ ਜਿਹੜੇ ਇਹ ਦਿਨੋਂ ਦੇਖ ਕੇ ਅਸੀਂ ਰਾਣੀ ਦੀ ਸਿੱਖ ਰਹੇ ਹਾਂ ਕਿ ਨਿਡਰ ਔਰ ਪਾਕੜਪੁਣੇ ਨਾਲ ਔਰ ਸੱਚਾਈ ਦੀ ਲੜਾਈ ਔਰ ਡਾਕਟਰ ਅਮੇਰਕਾ ਜਿਹੇ ਸੰਵਿਧਾਨ ਔਰ ਸਿਧਾਂਤ ਦੇ ਅਨੁਸਾਰ ਆਪਣੇ ਸਮਾਜ ਨੂੰ ਕਿੱਦਾਂ ਅੱਗੇ ਲੈ ਕੇ ਜਾਣਾ ਉਹ ਇਹ ਵੱਡੇ ਭਰਾਵਾਂ ਤੋਂ ਸਿੱਖਣ ਨੂੰ ਬੜਾ ਸਾਨੂੰ ਪਿਆਰਾ ਸਭ ਕੁਝ ਮਿਲਦਾ ਹੈ ਪਰ ਇਹੋ ਜੀ ਸਖਸ਼ੀਅਤ ਮੇਰੇ ਵੱਡੇ ਭਰਾ ਇਹੋ ਜੀ ਬਹੁਤ ਵੱਡੇ ਸਮਾਜ ਸੇਵੀ ਔਰ ਪੰਜਾਬ ਸਰਕਾਰ ਦੇ ਵਿੱਚ ਅਹਿਮ ਕਮਿਸ਼ਨ ਸਫਾਈ ਮਜੂਦ ਕਮਿਸ਼ਨ ਦੇ ਜਿਹੜੇ ਚੇਅਰਮੈਨ ਮੱਡੇ ਪਾਲੀ ਸੱਤਜੰਦਰ ਦੇਵਾ ਜੀ ਮੈਨੂੰ ਮੇਰੇ ਕਰ ਅੱਜ ਮੈਨੂੰ ਪਿਆਰ ਦੇਣ ਮੈਨੂੰ ਸਨਮਾਨ ਦੇਣ ਲਈ ਆਏ ਆ ਮੈਂ ਇਹਨਾਂ ਦਾ ਹਮੇਸ਼ਾ ਧੰਨਵਾਦ ਕਰਦੀ ਆਂ ਦਾ ਹਮੇਸ਼ਾ ਲੈਣੀ ਆ ਕਿ ਮੇਰੇ ਵੱਡੇ ਭਾਈ ਸਾਹਿਬ ਵੀ ਨੇ ਔਰ ਸਾਡੇ ਪੰਜਾਬ ਦੇ ਬਹੁਤ ਹੀ ਵੱਡੇ ਲੀਡਰ ਨੇ ਪਹਿਲੇ ਸਮਾਜ ਦੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਆਂ ਔਰ ਮੇਰੇ ਵੱਡੇ ਭਾਈ ਸਾਹਿਬ ਤੁਹਾਨੂੰ ਜਨਮ ਦਿਨ ਦੀ ਵਧਾਈ